ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Chardikla Time TV, ਮੈਂ ਹਾਂ ਤੁਹਾਡੇ ਨਾਲ ਰਿਦਮ। ਪੰਜਾਬ ਅਪਡੇਟ ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਆਓ ਇੱਕ ਰੁਖ ਕਰਦੇ ਹਾਂ ਪੰਜਾਬ ਦੇ ਕੁਝ ਵਿਸ਼ੇਸ਼ ਖਬਰਾਂ ਵੱਲ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਅੱਜ ਇੱਕ ਅਹਿਮ ਪ੍ਰੈਸ ਕਾਨਫਰੰਸ ਨੂੰ ਸੰਬੋਧਿਤ ਕਰਦਿਆਂ ਵਿਰੋਧੀ ਧਿਰਾਂ ਤੇ ਕਰੜੇ ਸ਼ਬਦੀ ਹਮਲੇ ਕੀਤੇ। ਚੋਣਾਂ ਦੇ ਵਿੱਚ 'ਧੱਕੇਸ਼ਾਹੀ' ਦੇ ਦੋਸ਼ਾਂ ਨੂੰ ਨਕਾਰਦਿਆਂ ਮੁੱਖ ਮੰਤਰੀ ਨੇ ਅੰਕੜੇ ਪੇਸ਼ ਕੀਤੇ। ਉਹਨਾਂ ਦੱਸਿਆ ਕਿ ਬਲਾਕ ਸੰਮਤੀ ਦੇ ਕੁੱਲ ਅਠਾਈ ਸੌ ਤੇਤੀ ਜ਼ੋਨਾਂ ਦੇ ਵਿੱਚੋਂ ਚੋਣਾਂ ਹੋਣੀਆਂ ਨੇ ਤੇ ਇਹਨਾਂ ਦੇ ਵਿੱਚੋਂ ਤਿੰਨ ਸੌ ਚਾਲੀ ਤੇ ਆਮ ਆਦਮੀ ਪਾਰਟੀ, ਤਿੰਨ ਤੇ ਕਾਂਗਰਸ, ਅੱਠ ਤੇ ਆਜ਼ਾਦ ਉਮੀਦਵਾਰ ਬਿਨਾਂ ਮੁਕਾਬਲਾ ਜੇਤੂ ਰਹੇ ਨੇ। ਮਾਨ ਨੇ ਸਪਸ਼ਟ ਕੀਤਾ ਕਿ ਇੱਥੇ ਕੋਈ ਧੱਕਾ ਨਹੀਂ ਹੋਇਆ, ਸਗੋਂ ਸੱਚਾਈ ਇਹ ਹੈ ਕਿ ਵਿਰੋਧੀ ਪਾਰਟੀਆਂ ਨੂੰ ਚੋਣ ਲੜਨ ਦੇ ਲਈ ਉਮੀਦਵਾਰ ਹੀ ਨਹੀਂ ਲੱਭ ਰਹੇ।
ਇਹ ਹਾਰ ਮੰਨੀ ਹੈ ਅਸਲ 'ਚ ਇਹਨਾਂ ਨੇ, ਇੱਕ ਦਿਨ ਪਹਿਲਾਂ ਹੀ ਮੰਨੀ ਹੈ। ਕੱਲ ਨੂੰ ਇਹਨਾਂ ਨੂੰ ਪਤਾ ਹੀ ਲੱਗ ਗਿਆ ਵੀ ਵੀ ਲੋਕ ਤਾਂ ਨਾਲ ਹੈ ਨਹੀਂ ਯਾਰ, ਤੇ ਚਲੋ ਫਿਰ ਐਂ ਕਰੋ, ਫਿਰ ਆਮ ਆਦਮੀ ਪਾਰਟੀ ਵਾਲਿਆਂ ਤੇ ਕਹੋ ਵੀ ਲੁੱਟ ਲਿਆ ਜੀ ਇਹਨਾਂ ਨੇ, ਵੋਟਾਂ ਲੁੱਟ ਲਈਆਂ ਜੀ, ਇਹ ਕਰ ਲਿਆ, ਉਹ ਕਰ ਲਿਆ। ਕਮਾਲ ਹੈ ਯਾਰ। ਅਠਾਈ ਸੌ ਤੇਤੀ ਜ਼ੋਨ ਦੇ ਵਿੱਚ ਬਲਾਕ ਸੰਮਤੀ ਦੀ ਚੋਣ ਹੋ ਰਹੀ ਹੈ ਜੀ, ਜਿਹਦੇ ਚੋਂ ਤਿੰਨ ਸੌ ਚਾਲੀ ਬਿਨਾਂ ਮੁਕਾਬਲਾ ਜੇਤੂ ਹੋ ਗਏ ਆਮ ਆਦਮੀ ਪਾਰਟੀ ਦੇ ਤੇ ਤਿੰਨ ਬਿਨਾਂ ਮੁਕਾਬਲਾ ਜੇਤੂ ਹੋ ਗਏ ਕਾਂਗਰਸ ਦੇ, ਅੱਠ ਇੰਡੀਪੈਂਡੈਂਟ ਬਿਨਾਂ ਮੁਕਾਬਲਾ ਜਿੱਤ ਗਏ ਜੀ। ਕਿਉਂਕਿ ਇਹਨਾਂ ਸੀਟਾਂ ਤੇ ਜਾਂ ਤਾਂ ਕਾਗਜ਼ ਗਲਤ ਭਰੇ ਗਏ ਜਾਂ ਫਿਰ ਕੋਈ ਬੰਦਾ ਨਹੀਂ ਖੜਾ ਹੋਇਆ। ਤਾਂ ਫਿਰ ਕਾਂਗਰਸ ਦੇ ਵੀ ਤਾਂ ਤਿੰਨ ਹੋ ਗਏ ਨਾ, ਉੱਥੇ ਕਿਉਂ ਨਹੀਂ ਧੱਕਾ ਹੋਇਆ ਫਿਰ? ਇਹ ਕਹਿੰਦੇ ਧੱਕਾ ਹੋਇਆ। ਅੱਠ ਆਜ਼ਾਦ ਵੀ ਜਿੱਤ ਗਏ, ਉੱਥੇ ਕਿਉਂ ਨਹੀਂ ਫਿਰ ਧੱਕਾ ਹੋਇਆ? ਜਦੋਂ ਇਹਨਾਂ ਨੂੰ ਬੰਦੇ ਹੀ ਨਹੀਂ ਲੱਭ ਰਹੇ, ਇਹ ਸਾਡਾ ਕੀ ਕਸੂਰ ਹੈ? ਧੂਰੀ ਤੋਂ ਸੱਤ ਜਿੱਤ ਗਏ, ਛੇ ਆਮ ਆਦਮੀ ਪਾਰਟੀ ਨੇ, ਇੱਕ ਆਜ਼ਾਦ ਹੈ, ਤੇ ਫਿਰ ਉੱਥੇ ਤਾਂ ਨਹੀਂ ਧੱਕਾ ਹੋਇਆ ਕਿਤੇ? ਧੂਰੀ ਤੋਂ ਖਬਰ ਨਹੀਂ ਆਈ ਕੋਈ? ਬੰਦੇ ਹੀ ਨਹੀਂ ਲੱਭ ਰਹੇ ਇਹਨਾਂ ਨੂੰ ਸਾਹਮਣੇ, ਦੋਨਾਂ ਪਾਰਟੀਆਂ ਨੂੰ ਬੰਦੇ ਨਹੀਂ ਲੱਭ ਰਹੇ। ਮਾਨਯੋਗ ਇੱਕ ਸੌ ਗਿਆਰਾਂ ਦਿਨ ਦੇ ਮੁੱਖ ਮੰਤਰੀ ਪੰਜਾਬ ਚਰਨਜੀਤ ਸਿੰਘ ਚੰਨੀ, ਉਹਨਾਂ ਨੇ ਕੱਲ ਇੱਕ ਬੜਾ ਗੈਰ ਜ਼ਿੰਮੇਵਾਰਾਨਾ ਬਿਆਨ ਦਿੱਤਾ ਕਿ ਆਮ ਆਦਮੀ ਪਾਰਟੀ ਵਾਲਿਆਂ ਨੇ ਸੌ ਸੌ ਬੈਲਟ ਪੇਪਰ ਜਿਨ੍ਹਾਂ ਤੇ ਝਾੜੂ ਦੇ ਚੋਣ ਨਿਸ਼ਾਨ ਤੇ ਪਹਿਲਾਂ ਹੀ ਮੋਹਰਾਂ ਲੱਗੀਆਂ ਹੋਈਆਂ ਨੇ, ਉਹ ਵੱਧ ਛਪਾ ਰੱਖੇ ਨੇ ਹਰ ਬੂਥ ਤੇ। ਅਸਲ 'ਚ ਜੇ ਇਹਨੂੰ ਥੋੜਾ ਜਿਹਾ ਗਹਿਰਾਈ ਨਾਲ, ਡੂੰਘਾਈ ਨਾਲ ਇਸ ਬਿਆਨ ਨੂੰ ਨਾਪੀਏ, ਉਹ ਹਾਰ ਹੀ ਮੰਨ ਲਿਆ ਅਸਲ 'ਚ ਉਹ ਵੀ ਚਲੋ ਹਾਰ ਤਾਂ ਗਏ ਹੀ ਹੁਣ, ਪਰ ਇਹਨਾਂ ਨੂੰ ਜਿੱਤ ਦਾ ਆਨੰਦ ਨਾ ਮਾਣ ਲੈਣ ਦਿਓ, ਇਹਨਾਂ ਦੀ ਹਾਰ ਨੂੰ ਰੋਂਡ 'ਚ ਬਦਲ ਦਿਓ। ਆਪਾਂ ਕਹਿੰਦੇ ਰੋਂਡ ਪੈ ਗਈ, ਦੁਬਾਰੇ ਖੇਡਾਂਗੇ, ਦੁਬਾਰੇ ਖੇਡਾਂਗੇ।
ਜਿਹੜਾ ਹਾਰਦਾ ਹੁੰਦਾ ਨਾ, ਫਿਰ ਉਹ ਕਈ ਵਾਰੀ ਐਦਾਂ ਮਤਲਬ ਉਹ ਜਿਹੜੀ ਬਾਰਾਂ ਬੀਟੀ ਜੀ ਖੇਡਦੇ ਹੁੰਦੇ ਸੀ ਉਹਨੂੰ ਢਾਹ ਦਿੰਦਾ ਹੈ, ਜਾਂ ਜਿਹੜਾ ਪਹਿਲਵਾਨ ਹਾਰਦਾ ਹੁੰਦਾ ਫਿਰ ਉਹ ਕੰਨ ਤੇ ਦੰਦੀਆਂ ਵੱਢਣ ਲੱਗ ਜਾਂਦਾ ਦੂਜੇ ਪਹਿਲਵਾਨ ਦੇ, ਵੀ ਹਾਰ ਤਾਂ ਗਈ ਹੁਣ ਚਲੋ ਇਹੋ ਜਿਹੀਆਂ ਹਰਕਤਾਂ ਤੇ ਆ ਜਾਂਦੇ ਆ। ਉਹਨਾਂ ਹਰਕਤਾਂ ਤੇ ਇਸ ਵਕਤ ਕਾਂਗਰਸ ਤੇ ਅਕਾਲੀ ਦਲ ਦੋਨੋਂ ਉਤਰੇ ਹੋਏ ਨੇ। ਇਲੈਕਸ਼ਨ ਕਮਿਸ਼ਨ ਜਿਹੜਾ ਸੈਂਟਰ ਦਾ ਹੈ, ਸੈਂਟਰ ਦੀ ਏਜੰਸੀ ਹੈ, ਫੈਡਰਲ ਏਜੰਸੀ ਹੈ, ਚਲੋ ਕਨਸਟੀਟਿਊਸ਼ਨਲ ਇੰਸਟੀਟਿਊਸ਼ਨ ਹੈ, ਚਲੋ ਉਹ ਤੇ ਵੀ ਕਾਫੀ ਵਾਰ ਸਵਾਲ ਉੱਠਦੇ ਨੇ। ਇਹ ਕਾਂਗਰਸ ਵਾਲੇ ਕੀ ਕਰਦੇ ਆ, ਬਿਹਾਰ 'ਚ ਤਾਂ ਬੀਜੇਪੀ ਨਾਲ ਲੜਨ ਲੱਗ ਜਾਂਦੇ ਆ। ਜਦੋਂ ਬਿਹਾਰ ਹਾਰ ਜਾਂਦੇ ਆ ਨਾ, ਬੀਜੇਪੀ ਨਾਲ ਲੜਨ ਲੱਗ ਜਾਂਦੇ ਆ ਵੀ ਐਂ ਕੀਤਾ ਇਹਨਾਂ ਨੇ, ਅਸੀਂ ਤਾਂ ਹਾਰ ਗਏ। ਤੇਜਸਵੀ ਨੂੰ ਪੁੱਛ ਕੇ ਦੇਖੋ, ਉਹ ਕਹਿੰਦਾ ਸਾਨੂੰ ਮੈਨੂੰ ਕਾਂਗਰਸ ਹੀ ਹਰਾ ਜਾਂਦੀ ਹੈ। ਪਿਛਲੀ ਵਾਰ ਸੱਠ ਸੀਟਾਂ ਲਈਆਂ ਸੀ, ਸੋਲਾਂ ਸਤਾਰਾਂ ਆਈਆਂ ਸੀ, ਐਤਕੀ ਤਰੇਹਠ ਲਈਆਂ ਸੀ, ਛੇ ਆਈਆਂ ਨੇ। ਆਪਦੀ ਪੀੜ੍ਹੀ ਥੱਲੇ ਸੋਟਾ ਨਹੀਂ ਫੇਰਦੀ ਕਾਂਗਰਸ। ਅੱਛਾ, ਦਿੱਲੀ 'ਚ ਨਹੀਂ ਕਹਿੰਦੇ ਇਹ, ਕਹਿੰਦੇ ਦਿੱਲੀ 'ਚ ਕਹਿੰਦੇ ਨਾ ਨਾ ਇਹ ਠੀਕ ਹੋਈਆਂ ਵੋਟਾਂ, ਕਿਉਂਕਿ ਦਿੱਲੀ 'ਚ ਇਹਨਾਂ ਦਾ ਖਾਤਾ ਹੀ ਨਹੀਂ ਖੁੱਲਿਆ। ਮੇਰੇ ਤਾਂ ਸੁਰਤ ਤੋਂ ਪਹਿਲਾਂ, ਮੈਂ ਤਾਂ ਜਦੋਂ ਦਾ ਇਸ ਲਾਈਨ 'ਚ ਆਇਆ, ਦਿੱਲੀ 'ਚ ਤਾਂ ਜ਼ੀਰੋ ਹੀ ਰਹਿੰਦੀ ਇਹਨਾਂ ਦੀ। ਪੰਜਾਬ 'ਚ ਸਾਡੇ ਨਾਲ ਲੜਦੇ ਨੇ ਵੀ ਦੇਖੋ ਜੀ ਇਹ ਤਾਂ ਬੈਲਟ ਪੇਪਰ ਛਪਾ ਲਏ। ਕਿੱਥੇ ਬੈਲਟ ਪੇਪਰ ਛਪਾ ਲਏ ਜੀ? ਦੱਸੋ ਚੰਨੀ ਸਾਹਿਬ, ਕਿੱਥੇ ਬੈਲਟ ਪੇਪਰ ਛਪਾ ਲਏ ਅਸੀਂ? ਚੰਨੀ ਸਾਹਿਬ, ਤੁਸੀਂ ਲੋਕਾਂ 'ਚ ਤਾਂ ਕਦੇ ਗਏ ਨਹੀਂ, ਕਾਂਗਰਸ ਵਾਲੇ ਸਾਰੇ ਤੁਸੀਂ ਤੁਸੀਂ ਤਾਂ ਉਡੀਕੀ ਜਾਂਦੇ ਹੋ ਪੰਜ ਸਾਲ ਬਾਅਦ ਸਾਡੀ ਵਾਰੀ ਆਊਗੀ, ਲੋਕ ਸਾਨੂੰ ਵਾਰੀ ਦਿੰਦੇ ਹੁੰਦੇ ਆ। ਉਹ ਵਾਰੀਆਂ ਵਾਲੇ ਦਿਨ ਚਲੇ ਗਏ। ਉੱਪਰ ਵੀ ਤੁਸੀਂ ਪਿਛਲੇ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਛੱਬੀ ਹੋ ਗਈ, ਹੁਣ ਬਾਰਾਂ ਸਾਲ ਹੋ ਗਏ, ਉੱਪਰ ਵੀ ਉਡੀਕੀ ਜਾਂਦੇ ਹੋ ਸਾਡੀ ਵਾਰੀ ਆਊਗੀ। ਚੰਨੀ ਸਾਹਿਬ, ਤੁਸੀਂ ਲੈਣਾ ਕੀ ਹੈ ਨਾਲੇ ਲੋਕਾਂ ਦੇ ਵੋਟਾਂ ਤੋਂ? ਉੱਥੇ ਥੋੜਾ ਨਿਲਾਮ ਘਰ ਖੁੱਲਿਆ ਹੋਇਆ ਉੱਥੇ ਕਾਂਗਰਸ ਦਾ, ਉੱਥੇ ਪਰਚੀਆਂ ਨਿਕਲੀ ਜਾਂਦੀਆਂ ਨੇ, ਤੁਸੀਂ ਆਪਣੀਆਂ ਪਰਚੀਆਂ ਪੁਰਚੀਆਂ ਪਾਓ ਉੱਥੇ ਜਾ ਕੇ। ਜੇ ਪਹਿਲਾਂ ਕਿਸੇ ਹੋਰ ਨੂੰ ਨਿਕਲੇ ਕੁਰਸੀ ਸੀਐਮ ਦੀ, ਕੋਈ ਰੇਟ ਚੱਕ ਵੱਧ ਚੱਕਦਾ ਕਿਸੇ ਨੇ, ਫਿਰ ਕੀ ਕਰੋਗੇ ਤੁਸੀਂ? ਉੱਥੇ ਜਾ ਕੇ ਗੌਰ ਰੱਖੋ, ਉੱਥੇ ਕੋਈ ਐ ਪਰਚੀ ਵੱਧ ਪਾ ਗਿਆ, ਕੋਈ ਚਾਰ ਪਾ ਦੂ, ਪੰਜ ਪਾ ਦੂਗਾ ਕੋਈ। ਜੇ ਸੀਐਮ ਦੀ ਨਹੀਂ ਮਿਲਦੀ, ਦੋ ਡਿਪਟੀ ਸੀਐਮ ਦਾ ਪੈਕੇਜ ਦੇਖ ਲਓ ਵੀ ਦੋ ਡਿਪਟੀ ਸੀਐਮ ਕਿੰਨੇ ਚ ਦਿੰਦੇ ਹੋ ਜੀ। ਉੱਥੇ ਲੱਗਿਆ ਹੋਇਆ, ਉੱਥੇ ਨਿਲਾਮੀ ਲੱਗੀ ਹੋਈ ਆ, ਤੁਸੀਂ ਇੱਥੇ ਫਿਰਦੇ ਹੋ ਵੋਟਾਂ ਦੀਆਂ ਗੱਲਾਂ ਕਰਦੇ। ਤੁਸੀਂ ਕੀ ਲੈਣਾ ਲੋਕਾਂ ਤੋਂ? ਤੁਸੀਂ ਲੋਕਾਂ ਦੇ ਮਸਲਿਆਂ 'ਚ ਕਦੇ ਆਏ ਤਾਂ ਹੈ ਨਹੀਂ।
ਪੰਜਾਬ ਅਪਡੇਟ ਦੇ ਵਿੱਚ ਫਿਲਹਾਲ ਇੰਨਾ ਹੀ। ਹੋਰ ਖਬਰਾਂ ਲਈ ਤੁਸੀਂ ਵੇਖਦੇ ਰਹੋ Chardikla Time TV. ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।